ਲਓ ਵੀ ਮਿੱਤਰੋ, ਸਿਕੰਦਰ ਤੋਂ ਬਾਅਦ ਜੇ ਕਿਸੇ ਨੇ ਦੁਨੀਆ ਜਿੱਤੀ ਆ ਤਾਂ ਆਹ ਬੰਦਾ ਹੈਗਾ। ਦੁਨੀਆ ਕਿਵੇਂ ਜਿੱਤੀ ਆ, ਸਾਰੀ ਗੱਲਬਾਤ ਦੱਸਦੇ ਆ। ਲੋਕ ਕੀ ਕਰਦੇ ਸੀ, ਗਾਵਾਂ ਜਦੋਂ ਦੁੱਧ ਦੇਣੋਂ ਹਟ ਜਾਂਦੀਆਂ ਨੇ, ਉਹਨਾਂ ਨੂੰ ਡੰਡੇ ਮਾਰ ਕੇ ਘਰੋਂ ਕੱਢ ਦਿੰਦੇ ਨੇ ਤੇ ਉਹ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ। ਅੱਜ ਤੋਂ 100 150 ਸਾਲ ਪਹਿਲਾਂ ਲੋਕ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ ਤੇ ਇਦੂੰ ਬਾਅਦ 10-15 ਸਾਲ ਪਹਿਲਾਂ ਰੇੜੇ ਬਲਦਾਂ ਤੇ ਕੱਖ ਲਿਆਉਂਦੇ ਹੁੰਦੇ ਸੀ, ਪਰ ਹੁਣ ਮਾਡਰਨ ਜ਼ਮਾਨਾ ਆ ਗਿਆ, ਲੋਕ ਲਿਆਉਂਦੇ ਨੇ ਟਰੈਕਟਰਾਂ ਤੇ ਪੱਠੇ ਜਾਂ ਉਹ ਸਕੂਟਰ ਰੇਹੜੀਆਂ ਜਿਹੀਆਂ ਬਣੀਆਂ ਹੋਈਆਂ ਨੇ ਉਹਨਾਂ ਤੇ। ਅੱਜ ਤੋਂ 10 ਸਾਲ ਪਹਿਲਾਂ ਇਹਨਾਂ ਤੇ ਪੱਠੇ ਆਉਂਦੇ ਸੀ, ਆਹ ਬਲਦਾਂ ਤੇ ਆਉਂਦੇ ਸੀ, ਪਰ ਹੁਣ ਲੋਕ ਕੀ ਕਰਦੇ ਨੇ, ਬਲਦ ਖੜੇ ਨੇ, ਉਹਨਾਂ ਦੇ ਡੰਡੇ ਮਾਰਦੇ ਨੇ, ਘਰੋਂ ਬਾਹਰ ਕੱਢ ਦਿੰਦੇ ਨੇ ਤੇ ਉਹ ਐਕਸੀਡੈਂਟ ਦਾ ਕਾਰਨ ਬਣਦੇ ਨੇ। ਆਹ ਵੀਰ ਨੂੰ ਸਲਾਮ ਆ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸਿਕੰਦਰ ਤੋਂ ਬਾਅਦ ਦੁਨੀਆ ਜਿੱਤ ਲਈ, ਤਾਂ ਉਹ ਹਰੀ ਸਿੰਘ ਭੂਤ ਠੀਕਰੀ ਵਾਲਾ ਨੇ ਜਿੱਤ ਲਈ। ਜਿੱਤੀ ਕਿਵੇਂ ਆ, ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸਤੀ, ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਹੋਰ ਬਾਈ, ਠੀਕ ਠਾਕ?
ਠੀਕ ਠਾਕ ਬਾਈ। ਲੈ ਵੀ ਕਿਸਾਨ ਭਰਾਵੋ, ਮੈਂ ਤੁਹਾਡਾ ਹਰੀ ਸਿੰਘ ਭੂਤ ਤੇ ਅੱਜ ਆਪਾਂ ਗੱਲਬਾਤ ਕਰਦੇ ਸੀਗੇ, ਜਿਵੇਂ ਬਾਈ ਨੇ ਗੱਲਾਂ ਬਾਤਾਂ ਕਰੀਆਂ ਹਨਾ ਵੀ ਸਿਕੰਦਰ ਤੋਂ ਬਾਅਦ ਦੁਨੀਆ ਜਿੱਤੀ ਤਾਂ ਆਹ ਬਾਈ ਨੇ ਜਿੱਤੀ। ਇਹ ਭਰਾਵੋ, ਹੁਣ ਜਿਵੇਂ ਬਾਈ ਨੇ ਕਿਹਾ ਸੀਗਾ ਵੀ ਮਾਡਰਨ ਜ਼ਮਾਨਾ ਹੋ ਗਿਆ ਹੈ ਨਾ, ਵੀ ਲੋਕ ਕੱਖ ਸਕੂਟਰਾਂ ਰੇਹੜੀਆਂ ਤੇ ਲਿਆਉਣ ਲੱਗ ਗਏ ਜਾਂ ਟਰੈਕਟਰਾਂ ਤੇ ਲਿਆਉਣ ਲੱਗ ਗਏ ਜਾਂ ਪੀਟਰ ਰੇਹੜਿਆਂ ਤੇ ਲਿਆਉਣ ਲੱਗ ਗਏ।
ਜਾਂ ਟਰੈਕਟਰਾਂ ਤੇ ਲਿਆਉਂਦੇ ਨੇ। ਬਲਦਾਂ ਦੀ ਬੇਕਦਰੀ ਹੋ ਗਈ, ਸੜਕਾਂ ਤੇ ਛੱਡਦੇ ਨੇ, ਡੰਡੇ ਮਾਰ ਕੇ, ਕੰਮ ਲੈ ਕੇ ਐਕਸੀਡੈਂਟ ਦਾ ਉਹ ਕਾਰਨ ਬਣਦੇ ਨੇ।
ਬਲਦਾਂ ਦੀ ਬੇਕਦਰੀ ਹੋ ਗਈ, ਸੜਕ ਕਾਰਨ ਬਣਦੇ ਨੇ। ਉਹ ਵੀ ਜਿਹੜੇ ਸਕੂਟਰਾਂ ਤੇ ਪੱਠੇ ਲਿਆਉਂਦੇ ਆ, ਟਰੈਕਟਰਾਂ ਦੇ, ਟੈਂਪੂਆਂ ਤੇ, ਇਹ ਮਿੱਤਰੋ ਆਪਾਂ ਨੂੰ ਹੋ ਗਈ ਕਾਹਲੀ। ਆਪਾਂ ਟਾਈਮ ਚੋਂ ਟਾਈਮ ਕੱਢ ਕੇ ਪੱਠੇ ਲੈਣ ਜਾਂਦੇ ਆ ਵੀ ਤੇਜ਼ੀ ਨਾਲ ਮੁੜ ਆਈਏ।
ਸਮਾਂ ਹੀ ਨਹੀਂ ਕਿਸੇ ਕੋਲੇ।
ਸਮਾਂ ਹੀ ਨਹੀਂ ਕਿਸੇ ਕੋਲੇ, ਟਾਈਮ ਹੀ ਨਹੀਂ ਕਿਸੇ ਕੋਲੇ। ਦੁਨੀਆ ਇੰਨੀ ਜਾਣੀ ਦੀ ਉਹ ਹੋ ਗਈ, ਸਵਾਰਥੀ ਹੋ ਗਈ ਵੀ ਜਰਕਦੇ ਨੇ ਆਹ ਕੰਮ ਵੀ ਕਰ ਦਈਏ, ਜਰਕਦੇ ਨੇ ਆਹ ਕੰਮ ਵੀ ਕਰ ਦਈਏ।
ਹੂੰ ਹੂੰ ਪਰ
ਉਹ ਧੰਨ ਮੇਰੇ ਬਾਪੂ, ਉਹ ਧੰਨ ਮੇਰੇ ਬਾਪੂਆਂ ਨੂੰ ਸਲੂਟ ਹੈ ਜਿਨ੍ਹਾਂ ਨੇ ਪਤਾ ਨਹੀਂ ਕਿੰਨਾ ਕੁ ਚਿਰ ਇਹਨਾਂ ਨਾਲ, 100 150 ਸਾਲ ਪਹਿਲਾਂ ਉਹਨਾਂ ਨੂੰ ਸਲੂਟ ਬਣਦਾ ਵੀ ਪਤਾ ਨਹੀਂ ਉਹਨਾਂ ਨੇ ਕਿੰਨਾ ਕੁ ਇਹਨਾਂ ਨਾਲ ਹਲ ਵਾਹਿਆ, ਕਿੰਨੀ ਕੁ ਇਹਨਾਂ ਦੀ ਕਮਾਈ ਖਾਧੀ, ਕਿੰਨਾ ਕੁ ਇਹਨਾਂ ਨੂੰ ਸਾਂਭਿਆ, ਵੀ ਕਿੰਨੀਆਂ ਕੁ ਬਜ਼ੁਰਗਾਂ ਦੀਆਂ ਪੀੜ੍ਹੀਆਂ ਇਹਨਾਂ ਦੇ ਕੰਮ ਕਰਦਿਆਂ ਕਰਦਿਆਂ ਚ ਤੁਰ ਗਈਆਂ।
100 150 ਸਾਲ ਪਹਿਲਾਂ ਬਾਬੇ ਨਾਨਕ ਵੇਲੇ ਤੋਂ ਹਲ ਵਾਹੁੰਦੇ ਆਏ ਨੇ, ਬਲਦਾਂ ਨਾਲ ਹਲ ਵਾਹੁੰਦੇ ਬਾਬੇ ਨਾਨਕ ਤੋਂ ਆਏ ਨੇ।
ਹਾਂ, ਬਾਬੇ ਨਾਨਕ ਤੋਂ ਆਏ ਨੇ।
ਹਾਂ, ਪਰ ਹੁਣ ਲੋਕਾਂ ਕੋਲੇ ਟਾਈਮ ਨਹੀਂ, ਮਾਡਰਨ ਜ਼ਮਾਨਾ ਹੋ ਗਿਆ ਤੇ ਵੱਡੀ ਗੱਲ ਐਕਸੀਡੈਂਟ ਦਾ ਕਾਰਨ ਬਣਦੇ ਨੇ।
ਹਾਂ, ਐਕਸੀਡੈਂਟ ਦਾ ਕਾਰਨ।
ਗਾਵਾਂ ਦਾ ਦੁੱਧ ਆਪਾਂ ਪੀਂਦੇ ਆ, ਰੇੜੇ ਬਲਦਾਂ ਤੋਂ ਕੰਮ ਆਪਾਂ ਲੈਤਾ, ਇਹ ਹੁਣ ਕਿਸੇ ਦੀ ਜਾਨ ਦਾ ਖਤਰਾ ਬਣਦੇ ਨੇ।
ਹਾਂ, ਤੇ ਜਿਵੇਂ ਮੈਂ ਪਹਿਲਾਂ ਕਿਹਾ ਹੈ ਨਾ ਵੀ ਮਾਡਰਨ ਜ਼ਮਾਨਾ, ਤੇਜ਼ੀ ਹੈ, ਵੀ 100 150 ਸਾਲ ਪਹਿਲਾਂ ਬਾਬੇ ਨਾਨਕ ਵੇਲੇ ਦੇ ਇਹ ਹਲ ਚੱਲਦੇ ਆ ਰਹੇ ਨੇ, ਪਰ ਧੰਨ ਸਲੂਟ ਉਹ ਬਣਦਾ ਬਜ਼ੁਰਗਾਂ ਨੂੰ ਵੀ ਜਿਹਨੇ ਇੰਨਾ ਟਾਈਮ ਚੋਂ ਟਾਈਮ ਕੱਢ ਕੇ ਠੰਡੇ ਸੁਭਾਅ ਨਾਲ ਕੰਮ ਕਰਦੇ ਸੀ।
ਹਾਂ,
ਕਿਤੇ 2 ਕਿੱਲੇ ਵਾਹਤੇ, ਕਿਤੇ 3 ਕਿੱਲੇ ਵਾਹਤੇ, ਕਿਤੇ 2.5 ਵਾਹਤੇ। ਹੁਣ ਅੱਜ ਕੱਲ ਆਪਾਂ ਨੂੰ ਕੀ ਹੋਈ ਪਿਆ, ਤਮੱਸਾ ਮੱਚੀ ਵੀ ਆਥਣ ਨੂੰ ਕੰਮ ਹੋ ਜਾਵੇ।
ਆਪਾਂ ਪੱਟ ਤੇ ਤੇਜ਼ੀਆਂ ਨੇ, ਉਹ ਤੇਜ਼ੀਆਂ ਦਾ ਕਾਰਨ ਬਣ ਗਏ ਇਹ ਬਲਦ, ਇਹਨਾਂ ਨੂੰ ਬੇਕਾਰ ਕਰਕੇ ਘਰੋਂ ਕੱਢਿਆ ਗਿਆ।
ਬੇਕਦਰੀ।
ਬੇਕਦਰੀ ਇਹਨਾਂ ਦੀ ਤਾਂ ਹੀ ਹੋਈ ਨਾ, ਜੇ ਆਪਾਂ ਤੇਜ਼ੀਆਂ ਦਾ ਕਾਰਨ ਬਣੇ, ਆਪਣੇ 'ਚ ਤੇਜ਼ੀ ਬੜੀ ਵੀ ਇਹ ਤੁਰਨ ਵਾਲੇ ਨੇ ਯਾਰ, ਇਹਨਾਂ ਨੂੰ ਕੱਢੋ ਪਰੇ, ਇਹਨਾਂ ਨੂੰ ਘਰੋਂ ਕੱਢੋ।
ਤੇ ਇੱਕ ਗੱਲ ਮੈਂ ਹਰੀਭੂਤ ਦੀ ਬਾਈ ਇੱਥੇ ਹੋਰ ਦੱਸਣਾ ਚਾਹਣਾ, ਇਹ ਬਲਦ ਦੀ ਰਿਟਾਇਰਮੈਂਟ ਕੀਤੀ ਗਈ ਸੀ, ਜਿਵੇਂ ਆਪਾਂ ਕੋਈ ਸਰਕਾਰੀ ਅਫਸਰ ਬੰਦੇ ਦੀ ਰਿਟਾਇਰਮੈਂਟ ਕਰਦੇ ਆ ਜਿਹਦੀ ਲੱਖ ਰੁਪਈਆ ਤਨਖਾਹ ਹੁੰਦੀ ਆ, ਉਵੇਂ ਬਲਦ ਦੀ ਰਿਟਾਇਰਮੈਂਟ ਕੀਤੀ, ਫੁਲਕਾਰੀ ਪਾ ਕੇ ਲੱਡੂ ਵੰਡੇ ਗਏ, ਤਾਮਾ ਜਾਮਾ ਬਾਈ ਨੇ, ਜਿਵੇਂ ਯਾਰ ਜਿਵੇਂ ਆਪਾਂ ਸਰਕਾਰੀ ਬੰਦੇ ਦੀ ਪੈਨਸ਼ਨ ਤੇ ਉਹ ਕਰਦੇ ਹੁੰਦੇ ਆ ਪਾਰਟੀ, ਉਵੇਂ ਬਾਈ ਨੇ ਬਲਦ ਦੀ ਰਿਟਾਇਰਮੈਂਟ ਕੀਤੀ ਅੱਜ ਤੋਂ ਸਹੀ 2 ਸਾਲ ਪਹਿਲਾਂ, ਫੁਲਕਾਰੀ ਪਾ ਕੇ ਨੱਥ ਵੀ ਬਾਈ ਨੇ ਵੱਢਤੀ। ਉਹੀ ਬਲਦ ਬਾਈ ਦੇ ਅੱਜ ਘਰੇ ਖੜਾ, ਕਹਿੰਦਾ ਜਿੰਨਾ ਟਾਈਮ ਇਹ ਆਪਦੇ ਸਵਾਸ ਨਹੀਂ ਪੂਰੇ ਕਰਦਾ ਉਨਾ ਟਾਈਮ ਇਹ ਮੇਰੇ ਕੋਲੇ ਰਹੂ।
ਉਹਨਾਂ ਟਾਈਮ ਇਹਦੀ ਸੇਵਾ ਜਾਰੀ ਰਹੂਗੀ। ਇੱਕ ਗੱਲ ਹੋਰ ਆ ਵੀ ਰਿਟਾਇਰਮੈਂਟ ਦੀ ਵਜ੍ਹਾ ਵੀ ਕੀ ਸੀਗੀ, ਕਿਉਂ ਆਪਾਂ ਨੂੰ ਇਹਨਾਂ ਨੇ, ਜਿਵੇਂ ਹਰੇਕ ਵੀਡੀਓ 'ਚ ਕਹਿਣਾ ਵੀ ਆਪਾਂ ਨੂੰ ਇਹਨਾਂ ਨੇ ਦਿੱਤਾ ਜੋ ਕੁਝ ਦਿੱਤਾਗਾ ਖਾਣ ਨੂੰ, ਤੇ ਬਾਕੀ ਜਿਹੜੇ ਸਾਡੇ ਬਜ਼ੁਰਗ ਸੀਗੇ ਉਹਨਾਂ ਦਾ ਐਡਾ ਕੁ ਲਗਨ ਜੁੜਿਆ ਵਾ ਸੀਗਾ ਇਹਨਾਂ ਨਾਲ, ਬਲਦਾਂ ਨਾਲ ਐਡਾ ਕੁ ਲਗਨ ਜੁੜਿਆ ਵਾ ਸੀਗਾ ਵੀ ਸਾਡੇ ਕੋਲੇ ਮੰਨ ਕੇ ਚੱਲੋ 7 ਹਲ ਚੱਲਦੇ ਸੀ, 14 ਬਲਦ ਸੀਗੇ ਸਾਡੇ ਪਰਿਵਾਰ ਦੇ ਵਿੱਚ। ਤਾਂ ਕਰਕੇ ਮੈਂ ਆਪਦੇ ਪਰਿਵਾਰ ਦਾ ਕਰਕੇ ਸਿਰਫ ਇੱਕ, ਚਾਹੇ ਉਹਦੇ ਨਾਲ ਲੋਕਾਂ ਨੂੰ ਸਿਹਤ ਲਾ ਲਓ, ਚਾਹੇ ਉਹਦੇ ਨਾਲ ਲੋਕਾਂ ਨੂੰ ਕੁਛ ਮਰਜ਼ੀ ਲਾ ਲਓ, ਵੀ ਮੈਂ ਆਪਦੇ ਦਾਦਿਆਂ ਪੜਦਾਦਿਆਂ ਦੇ, ਆਪਦੇ ਪਿਓ ਦੇ ਸਰਦਾ ਦੇ ਫੁੱਲ ਭੇਟ ਕਰੇ ਆਪਾਂ ਬਲਦ ਨੂੰ ਰਿਟਾਇਰਮੈਂਟ ਦੇ ਕੇ ਵੀ ਕਿਉਂ ਫ੍ਰੀ ਕਰਤਾ, ਚਾਹੇ ਆਪਾਂ ਅਸੀਂ ਚੌਥੀ ਪੀੜ੍ਹੀ ਜਾ ਕੇ ਕਰਿਆ, ਪਰ ਬਲਦ ਫ੍ਰੀ ਕਰਤਾ ਵੀ ਇਹਨਾਂ ਨੇ ਆਪਾਂ ਨੂੰ ਜੋ ਕੁਝ ਦਿੱਤਾ ਖਾਣ ਨੂੰ ਇਹਨਾਂ ਨੇ ਦਿੱਤਾਗਾ।
ਹਾਂ, ਫ੍ਰੀ ਕਰਤਾ। ਬਹੁਤ ਵਧੀਆ ਬਾਈ, ਤੇਰਾ ਨੇਕ ਉਪਰਾਲਾ ਸ਼ਲਾਘਾ ਕਰਨੀ ਬਣਦੀ ਆ।
ਹਾਂ
ਜਿਵੇਂ ਮੈਂ ਪਹਿਲਾਂ ਕਿਹਾਗਾ ਵੀ ਇੱਕ ਤਾਂ ਸਿਕੰਦਰ ਨੇ ਦੁਨੀਆ ਜਿੱਤੀ ਸੀ, ਤੂੰ ਯਾਰ ਮੇਰਾ ਮਨ ਜਿੱਤ ਲਿਆ, ਤਾਂ ਹੀ ਮੈਂ ਕਿਹਾ ਵੀ ਸਿਕੰਦਰ ਤੋਂ ਬਾਅਦ ਆਹ ਬੰਦੇ ਨੇ ਦੁਨੀਆ ਜਿੱਤ ਲਈ।
ਹਾਂ।
ਦੁਨੀਆ ਬਾਈ ਤੂੰ ਜਿੱਤਦੀ ਆ, ਦੁਨੀਆ ਤੈਨੂੰ ਸਲੂਟ ਵੀ ਕਰਦੀ ਆ।
ਬਾਕੀ ਇੱਕ ਹੋਰ ਗੱਲ ਆ ਬਾਈ, ਜਿਵੇਂ ਮੈਂ ਬਲਦ ਦੀ ਰਿਟਾਇਰਮੈਂਟ ਕੀਤੀ ਹੈ ਨਾ, ਤਾਂ ਇਹਦੇ ਨਾਲ ਜਿਵੇਂ ਕਾਫੀ ਪਿੰਡਾਂ ਦੇ ਵਿੱਚ ਗੱਲਾਂ ਬਾਤਾਂ ਸੁਣਦੇ ਆ ਹਨਾ, ਫੋਨ ਵੀ ਆਉਂਦੇ ਨੇ, ਬਾਈ ਪੁੱਤਾ ਅਸੀਂ ਵੀ ਤੇਰੇ ਵਾਂਗੂ ਬਲਦ ਘਰੇ ਰੱਖ ਲਿਆ, ਪਰ ਅਸੀਂ ਰਿਟਾਇਰਮੈਂਟ ਨਹੀਂ ਕਰੀ, ਪਰ ਅਸੀਂ ਘਰੇ ਰੱਖ ਲਿਆ ਬਲਦ। ਬਹੁਤ ਬਾਈ ਲੋਕਾਂ ਨੂੰ ਸਿਹਤ ਮਿਲੀ ਆ, ਕਿੰਨੀ ਸੋਹਣੀ ਗੱਲ ਆ, ਬਹੁਤ ਸੋਹਣੀ ਗੱਲ ਆ ਨਾ।
ਬਹੁਤ ਵਧੀਆ, ਬਹੁਤ ਬਾਈ ਦੁਨੀਆ ਜਿੱਤਣ ਵਾਲਾ ਕੰਮ ਹੀ ਹੋ ਗਿਆ ਤਾਂ। ਲੈ ਵੀ ਦਰਸ਼ਕੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਹੋਰ ਕਿਸਾਨ ਭਰਾਵਾਂ ਤੱਕ ਪਹੁੰਚਾ ਦਿਓ।
ਹਾਂ, ਦੁਨੀਆ ਜਿੱਤਣ ਵਾਲਾ
ਜਿੱਥੇ ਜਿੱਥੇ ਬਲਦ ਜਿਨ੍ਹਾਂ ਕੋਲੇ ਰੱਖੇ ਹੋਏ ਨੇ ਉਹ ਰਿਟਾਇਰਮੈਂਟਾਂ ਕਰਕੇ ਐਂ ਸਾਂਭ ਸੰਭਾਲ ਕਰੋ। ਧੰਨਵਾਦ।
ਹੱਥ ਬੰਨ੍ਹ ਕੇ ਬੇਨਤੀ ਹੈ।